ਅਸੀਂ ਬਹੁਤ ਤੰਗੀ ਭੋਗਣ ਡਏ ਆਂ, ਸਾਨੂੰ ਕੋਈ ਆਸਰਾ ਨਹੀਂ ਗਾ। ਮੈਂ ਆਂ, ਇਹਨਾਂ ਦੇ ਬਾਪੂ ਜੀ ਨੇ, ਇੱਕ ਸਾਡੀ ਨੂੰਹ, ਇੱਕ ਸਾਡਾ ਛੋਟਾ ਜਿਹਾ ਪੋਤਰਾ ਜੀ, ਹੋਰ ਕੋਈ ਨਹੀਂ ਸਾਡੇ ਨਾਲ ਆਸਰਾ ਹੈਗਾ। ਇਹ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਸਾਡੇ ਉੱਤੇ ਆਣ ਡਿੱਗਣੇ ਆ। ਅਸੀਂ ਰਾਤ ਨੂੰ ਬਹੁਤ ਤਬਕ ਤਬਕ ਕੇ ਸੌਂਦੇ ਆਂ। 10 ਸਾਲ ਹੋ ਗਏ ਬੇਟੇ ਨੂੰ। ਹਾਂਜੀ, ਡਰਾਈਵਰ ਸੀਗਾ, ਘਰ ਦਾ ਜੂਨ ਗੁਜ਼ਾਰਾ ਕਰਦੇ ਸੀ। ਹੁਣ ਜਿਹੜਾ ਕੋਈ ਮਾੜਾ ਚੰਗਾ ਬਾਹਰ ਥੋੜ੍ਹਾ ਬਹੁਤਾ ਝੋਨਾ ਲਾਇਆ, ਉਹਦੀ ਵੀ ਆਸ ਨਹੀਂ, ਉਹ ਵੀ ਸੜ ਕੇ ਸਵਾਹ ਹੋ ਗਿਆ।
ਚਲੋ, ਸਾਡੀ ਮਦਦ ਕੀਤੀ ਜਾਵੇ ਕਿ ਸਾਡਾ ਵੀ ਕੋਈ ਘਰ ਪੱਕਾ ਹੋ ਜੇ, ਸਾਡੀ ਵੀ ਜਿਹੜੀ ਕੋਈ ਸਮਾਂ ਚੱਜ ਦਾ ਬਤੀਤ ਹੋ ਜੇ।
ਅਸੀਂ ਡਰਦੇ ਆਂ, ਸਾਡੀ ਛੱਤ ਨਾ ਡਿੱਗ ਪਏ, ਅਸੀਂ ਬਾਹਰੇ ਲੰਮੇ ਪੈਂਦੇ ਆਂ, ਸਾਡਾ ਕੋਈ ਆਸਰਾ ਨਹੀਂ। ਅਸੀਂ ਤੇ ਇਹੋ ਹੀ ਆਹਨੇ ਆਂ, ਜਿੰਨੀ ਹੋ ਸਕੇ ਸਾਡੀ ਗਰੀਬਾਂ ਦੀ ਮਦਦ ਕਰੋ ਜ਼ਰੂਰ।
ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਪਿੰਡ ਇਬਰਾਹੀਮਪੁਰਾ ਵਿਖੇ। ਦੱਸ ਦਈਏ ਕਿ ajnala ਦੇ, ਕਹਿ ਸਕਦੇ ਹਾਂ ਕਿ ਜ਼ਿਲ੍ਹੇ ਦੇ ਅਧੀਨ ਜੇ ਕਹਿ ਲਈਏ ਕਿ ਪਿੰਡ ਪੈਂਦਾ, ਬਿਲਕੁਲ ਨੇੜੇ ਇਹ ਪਿੰਡ ਪੈਂਦਾ। ਤੇ ਦੱਸ ਦਈਏ ਕਿ ਜਦੋਂ ਹੜ੍ਹ ਆਉਂਦੇ ਨੇ ਤਾਂ ਉਸ ਹੜ੍ਹਾਂ ਦੇ ਵਿੱਚ ਇਸ ਘਰ ਦਾ ਜਿਹੜਾ ਨੁਕਸਾਨ ਹੁੰਦਾ ਹੈ, ਇਹ ਜੋ ਤੁਸੀਂ ਬੰਨੀ ਦੇਖ ਰਹੇ ਹੋ ਤਾਂ ਇਹ ਪੂਰੀ ਦੀ ਪੂਰੀ ਬੰਨੀ ਇੱਥੋਂ ਤੱਕ ਜਿਹੜੀ ਆ ਪਾਣੀ ਦੇ ਵਿੱਚ ਡੁੱਬੀ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਉਸ ਵੇਲੇ ਦੀ ਉਹ ਵੀਡੀਓ ਸਾਂਝੀ ਕਰਦੇ ਹਾਂ। ਤੁਸੀਂ ਦੇਖੋ ਕਿ ਇਸ ਘਰ ਦੀ ਜਦੋਂ ਪਾਣੀ ਆਉਂਦਾ ਹੈ, ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਇਹ ਜੋ ਪਰਿਵਾਰ ਆ ਉਸ ਪਾਣੀ ਦੇ ਦਰਮਿਆਨ, ਹੜ੍ਹਾਂ ਦਰਮਿਆਨ ਇੱਥੇ ਰਹਿੰਦਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਉਹ ਵੀਡੀਓ ਦੀ ਝਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹ ਵੀਡੀਓ ਜਿਹੜੀ ਤੁਸੀਂ ਤਸਵੀਰਾਂ ਦੇਖੀਆਂ, ਤਾਂ ਉੱਥੇ ਦੂਜੇ ਤਰਫਾ ਤੁਸੀਂ ਵੇਖ ਸਕਦੇ ਹੋ, ਜਦੋਂ ਹੁਣ ਪਾਣੀ ਬਿਲਕੁਲ ਲੱਥ ਚੁੱਕਾ ਹੈ, ਤਾਂ ਪਾਣੀ ਲੱਥਣ ਤੋਂ ਬਾਅਦ ਇਸ ਘਰ ਦੇ ਹਾਲਾਤ ਸਾਂਝੇ ਕਰ ਰਹੇ ਹਾਂ ਕਿ ਇਹ ਕਮਰਾ ਤੁਸੀਂ ਵੇਖ ਸਕਦੇ ਹੋ, ਪੂਰਾ ਘਰ ਕੱਚਾ ਹੈ। ਤਾਂ ਕੱਚਾ ਹੋਣ ਦੇ ਬਾਵਜੂਦ ਕਹਿ ਲਈਏ ਕਿ ਜਿਹੜਾ ਨੁਕਸਾਨ ਹੋਇਆ, ਕਿਉਂਕਿ ਪਾਣੀ ਜ਼ਿਆਦਾ ਸੀਗਾ, ਸੈਲਾਬ ਆਈ, ਸੈਲਾਬ ਆਉਣ ਦੇ ਨਾਲ ਜਿਹੜਾ ਲੈਂਟਰ ਉਹ ਨੁਕਸਾਨਿਆ ਗਿਆ। ਤਾਂ ਇਹ ਦੇਖ ਸਕਦੇ ਹੋ ਕਮਰਾ ਜਿੱਥੇ ਕਿ ਲੈਂਟਰ ਦਾ ਨੁਕਸਾਨ ਹੋਇਆ। ਇਹ ਬਾਲੇ ਜਿਹੜੇ ਪਹਿਲਾਂ ਪਏ ਸੀਗੇ ਤਾਂ ਉਹ ਇੱਟਾਂ ਜਿਹੜੀਆਂ ਥੱਲੇ ਡਿੱਗੀਆਂ ਜ਼ਮੀਨ ਦੇ ਉੱਤੇ। ਤਾਂ ਜਿਹੜੇ ਪਰਿਵਾਰਕ ਮੈਂਬਰ ਹੈਗੇ ਨੇ, ਮਾਤਾ ਜੀ ਇੱਥੇ ਰਹਿੰਦੇ ਨੇ, ਉਹਨਾਂ ਦੀ ਨੂੰਹ ਤਾਂ ਨਾਲ ਇੱਥੇ ਜੋ ਪਰਿਵਾਰ ਇੱਥੇ ਰਹਿੰਦਾ, ਤਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਮਾਤਾ ਜੀ ਸਾਡੇ ਨਾਲ ਇੱਥੇ ਮੌਜੂਦ ਨੇ। ਤਾਂ ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਇਹ ਤੁਹਾਡੇ ਘਰ ਆਏ ਆ, ਕਾਫੀ ਮਾੜੇ ਹਾਲਾਤ ਦੇਖੇ ਆ।
ਹਾਂਜੀ।
ਤਾਂ ਹੜ੍ਹਾਂ ਦੇ ਨਾਲ ਹੋਏ ਆ?
ਹਾਂਜੀ, ਹੜ੍ਹਾਂ ਨਾਲ ਹੀ ਹੋਏ ਜੇ ਜੀ। ਅਸੀਂ ਬਹੁਤ ਤੰਗੀ ਭੋਗਣ ਡਏ ਆਂ, ਸਾਨੂੰ ਕੋਈ ਆਸਰਾ ਨਹੀਂ ਗਾ। ਸਾਡੀ ਨਾ ਕਿਸੇ ਨੇ ਅਜੇ ਤੱਕ ਪਹਿਲੋਂ ਸੁਣੀ ਆ, ਤੇ ਹੁਣ ਵੇਖੋ ਜੀ, ਜੇ ਸਾਡੀ ਸੁਣੋਗੇ, ਬਹੁਤ ਤੁਹਾਡੀ ਧੰਨਵਾਦੀ ਆ। ਹਾਂਜੀ।
ਘਰ 'ਚ ਕੌਣ ਕੌਣ ਜੀ ਇੱਥੇ ਰਹਿੰਦੇ ਨੇ?
ਹਾਂਜੀ, ਮੈਂ ਆ, ਇਹਨਾਂ ਦੇ ਬਾਪੂ ਜੀ ਨੇ, ਇੱਕ ਸਾਡੀ ਨੂੰਹ, ਇੱਕ ਸਾਡਾ ਛੋਟਾ ਜਿਹਾ ਪੋਤਰਾ ਜੀ, ਹੋਰ ਕੋਈ ਨਹੀਂ ਸਾਡੇ ਨਾਲ ਆਸਰਾ ਹੈਗਾ।
ਹਾਂਜੀ।
ਪੁੱਤ ਨੂੰ ਕੀ ਹੋਇਆ ਸੀਗਾ?
ਸਾਡੇ ਪੁੱਤ ਨੂੰ ਜੀ ਬਾਹਰ ਅਟੈਕ ਹੋਇਆ ਸੀ ਫਤਿਹਗੜ੍ਹ, ਬੱਸ ਚਲਾਉਂਦਾ ਸੀ, ਆਪਣੇ ਘਰ ਦਾ ਹੀ ਗੁਜ਼ਾਰਾ ਕਰਦੇ ਸਾਂ। ਉਹ ਹੁਣ ਸਾਡਾ ਗੁਜ਼ਾਰਾ ਮੁੱਕ ਗਿਆ।
ਤੇ ਮਾਤਾ ਜੀ, ਹਾਲਾਤ ਜਿਹੜੇ ਦੇਖੇ ਆ ਕਾਫੀ ਮਾੜੇ ਆ, ਹਾਲਾਂਕਿ ਇੱਕ ਲੈਂਟਰ ਕਮਰੇ ਦਾ ਜ਼ਰੂਰ ਡਿੱਗਾ।
ਹਾਂਜੀ।
ਤੇ ਬਾਕੀਆਂ ਦਾ ਵੀ ਕੋਈ ਨਹੀਂ ਪਤਾ ਕਿ ਕਦੋਂ।
ਜੀ, ਇਹ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਸਾਡੇ ਉੱਤੇ ਆਣ ਡਿੱਗਣੇ ਆ। ਅਸੀਂ ਰਾਤ ਨੂੰ ਬਹੁਤ ਤਬਕ ਤਬਕ ਕੇ ਸੌਂਦੇ ਹਾਂ। ਹਾਂਜੀ, ਕੋਈ ਸਾਡਾ ਆਸਰਾ ਨਹੀਂ ਹੈਗਾ।
ਕਦੀ ਸੋਚਿਆ ਸੀ ਕਿ ਇਹ ਹਾਲਾਤ ਵੀ ਆਉਣਗੇ ਘਰ?
ਸੋਚਣਾ ਕੀ ਸੀ, ਵਾਹਿਗੁਰੂ ਨੇ ਆਪ ਹੀ ਸੋਚਿਆ ਸਭ ਕੁਝ, ਕੀ ਸੋਚਣਾ ਸੀ, ਸਾਨੂੰ ਕੋਈ ਪਤਾ ਨਹੀਂ ਸਾਡੇ ਨਾਲ ਕੀ ਬਣ ਗਿਆ।
ਮਾਤਾ, ਅੱਖਾਂ ਭਰ ਆਈਆਂ।
ਵੀ ਮੇਰਾ
ਕਾਫੀ ਦੁੱਖ ਲੱਗਦਾ ਮਾਤਾ।
ਹਾਂਜੀ, ਘਰ ਦਾ ਸਾਰੇ ਜੀਆਂ ਤੋਂ ਬਹੁਤ ਦੁੱਖ।
ਮਾਤਾ, ਸਭ ਤੋਂ ਪਹਿਲਾਂ ਤਾਂ ਹੌਸਲਾ ਰੱਖੋ। ਅਸੀਂ ਵੀ ਚਲੋ ਇਹ ਜ਼ਰੂਰ ਕਵਾਂਗੇ ਕਿ ਜਿਹੜੇ ਵੀ ਵੀਰੇ ਵੀਡੀਓ ਵੇਖ ਰਹੇ ਨੇ, ਇਸ ਘਰ ਤੱਕ ਪਹੁੰਚ ਜ਼ਰੂਰ ਕਰਿਓ, ਤਾਂ ਜੋ ਬਜ਼ੁਰਗਾਂ ਦੀ ਜਿਹੜੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਮਦਦ ਹੋ ਸਕੇ। ਤਾਂ ਮਾਤਾ ਜੀ, ਕਾਫੀ ਮਾੜੇ ਹਾਲਾਤ, ਪੁੱਤ ਵੀ ਤੁਸੀਂ ਦੱਸਿਆ ਕਿ ਡੈਥ ਹੋ ਚੁੱਕੀ ਆ ਉਹਨਾਂ ਦੀ ਵੀ, ਤਾਂ 10 ਸਾਲ ਹੋ
10 ਸਾਲ ਹੋ ਗਏ। 10 ਸਾਲ ਹੋ ਗਏ ਬੇਟੇ ਨੂੰ। ਹਾਂਜੀ, ਡਰਾਈਵਰ ਸੀਗਾ, ਘਰ ਦਾ ਜੂਨ ਗੁਜ਼ਾਰਾ ਕਰਦੇ ਸਾਂ। ਹੁਣ ਜਿਹੜਾ ਕੋਈ ਮਾੜਾ ਚੰਗਾ ਬਾਹਰ ਥੋੜ੍ਹਾ ਬਹੁਤਾ ਝੋਨਾ ਲਾਇਆ, ਉਹਦੀ ਵੀ ਆਸ ਨਹੀਂ ਹੋਈ, ਸੜ ਕੇ ਸਵਾਹ ਹੋ ਗਿਆ। ਹੁਣ ਅਸੀਂ ਕਾਹੇ ਜੋਗੇ ਨਹੀਂ ਰਹਿ ਗਏ। ਹਾਂਜੀ।
ਇਸ ਘਰ 'ਚ ਕਿੰਨਾ ਕਿੰਨਾ ਪਾਣੀ ਸੀਗਾ?
ਇੱਥੇ ਜੀ 4-4 ਫੁੱਟ ਪਾਣੀ ਆ ਚੁੱਕਾ ਸੀਗਾ। ਅਸੀਂ ਕੋਈ ਬਹੁਤ ਸਾਨੂੰ ਲੋਕਾਂ ਨੇ ਇਸ ਤਰ੍ਹਾਂ ਫੜ ਫੁੜ ਕੇ ਬਾਹਰ ਕੱਢਿਆ। ਅਸੀਂ 15-20 ਦਿਨ ਲੋਕਾਂ ਦੇ ਘਰ ਹੀ ਗੁਜ਼ਾਰਾ ਕੀਤਾ। ਸਾਡੀ ਉਹਨਾਂ ਨੇ ਬਹੁਤ ਰੋਟੀ ਪਾਣੀ ਦੀ ਮਦਦ ਕੀਤੀ। ਸਾਡੀ ਕੋਈ ਸ਼ੈ ਨਹੀਂ ਬਾਹਰ ਨਿਕਲੀ। ਆਟੇ ਊਟੇ ਵੀ ਇੱਥੇ ਰੁੜ੍ਹ ਰੜ੍ਹ ਗਏ ਸੀ ਪੇਟੀ ਵਿੱਚੋਂ।
ਹਾਂਜੀ। ਸਾਰਾ ਨੁਕਸਾਨ ਹੋ ਗਿਆ।
ਹਾਂਜੀ, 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 ਹਾਂਜੀ। ਹੁਣ ਸਾਡਾ ਕੋਈ ਆਸਰਾ ਨਹੀਂ।
ਬਾਅਦ ਕੋਈ ਮਦਦ ਕਰਨ ਲਈ ਹੁਣ ਤੱਕ ਪਹੁੰਚਿਆ?
ਨਹੀਂ, ਕੋਈ ਸਾਡੀ ਮਦਦ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਜੇ ਆ ਕੇ, ਨਾ ਸਾਨੂੰ ਕਿਸੇ ਨੇ ਪੁੱਛਿਆ ਤੁਹਾਨੂੰ ਕੀ ਹੋਇਆ, ਕੀ ਗਾਂਹ ਕਰਨਾ ਆ, ਕਿਸੇ ਗੱਲ ਬਾਰੇ ਕੋਈ ਵੀ ਸੋਚ ਨਹੀਂ ਕੀਤੀ ਸਾਡੇ ਵਾਸਤੇ।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਾਡੇ ਨਾਲ ਹੋਰ ਵੀ ਇਸ ਘਰ ਦੇ ਜੋ ਲੋਕ ਨੇ ਉਹ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਤੁਹਾਡੇ ਬੇਬੇ ਜੀ ਕੀ ਲੱਗਦੇ ਨੇ ਜੀ?
ਇਹ ਸੱਸ ਨੇ ਮੇਰੀ।
ਅੱਛਾ, ਸੱਸ ਮਾਤਾ।
ਹਾਂਜੀ।
ਤਾਂ ਕਾਫੀ ਮਾੜੇ ਹਾਲਾਤਾਂ 'ਚ ਰਹੇ ਹੋ ਜੀ?
ਹਾਂਜੀ, ਇਹਨਾਂ ਵੀ ਉਮਰ ਇਦਾਂ ਲੰਘਾਈ ਤੇ ਮੈਂ ਵੀ ਇਦਾਂ ਹੀ ਲੰਘਾ ਲਈ ਹੈ।
ਕਦੀ ਸੋਚਿਆ ਸੀ ਏਦਾਂ ਪਾਣੀ ਆਊਗਾ ਤੇ ਪਾਣੀ
ਤੇ ਚਲੋ ਆਪਣਾ ਮਾੜਾ ਚੰਗਾ ਟਾਈਮ ਪਾਸ ਕਰਦੇ ਹਾਂ।
ਹਾਲਾਤ ਕਾਫੀ ਮਾੜੇ ਨੇ।
ਹਾਂਜੀ।
ਤਾਂ ਕਦੋਂ ਪਾਣੀ ਜਦੋਂ ਆਇਆ, ਉਦੋਂ ਕੀ ਮਨ 'ਚ ਕੀ ਡਰ ਸੀਗਾ ਉਸ ਵੇਲੇ?
ਡਰ ਇਹੋ ਹੀ ਕਿ ਮਾੜਾ ਚੰਗਾ ਛੱਤ ਆ ਤੇ ਜੇ ਇਹ ਵੀ ਡਿੱਗ ਪਈ ਤੇ ਕਿੱਧਰ ਜਾਵਾਂਗੇ? ਹਾਂਜੀ, ਇਹ ਵੱਡਾ ਡਰ ਸੀ।
ਤਾਂ ਉਹ ਦੂਜੀ ਇੱਕ ਛੱਤ ਢਹਿ ਗਈ?
ਹਾਂਜੀ, ਇੱਕ ਡਿੱਗ ਪਈ ਹੈ।
ਕੀ ਆਸ ਕਰਦੇ ਹੋ, ਜਿਹੜੇ ਵੀਰੇ ਵੀਡੀਓ ਦੇਖ ਰਹੇ ਨੇ, ਕੀ ਆਸ ਕਰਦੇ ਹੋ?
ਚਲੋ ਸਾਡੀ ਮਦਦ ਕੀਤੀ ਜਾਵੇ ਕਿ ਸਾਡਾ ਵੀ ਕੋਈ ਘਰ ਪੱਕਾ ਹੋ ਜੇ, ਸਾਡੀ ਵੀ ਜਿਹੜੀ ਕੋਈ ਸਮਾਂ ਚੱਜ ਦਾ ਬਤੀਤ ਹੋ ਜੇ। ਹਾਂਜੀ।
ਤੁਹਾਡੇ ਹਸਬੈਂਡ ਦੀ ਡੈਥ ਹੋ ਗਈ?
ਹਾਂਜੀ, 10 ਸਾਲ ਹੋ ਗਏ, 16 ਸੰਨ ਵਿੱਚ ਹੋਈ ਸੀ।
ਹਾਂਜੀ, ਤੇ ਗਾਂਹ ਬੇਟਾ ਵੀ ਸਾਡਾ ਇਕੱਲਾ ਹੀ ਹੈ। ਤੇ ਉਹ ਵੀ ਆ 5-6 ਹਜ਼ਾਰ ਨਾਲ ਤੁਸੀਂ ਆਪ ਸਿਆਣੇ ਕੀ ਬਣਦਾ।
ਪਰ ਬਾਅਦ ਚ ਹੜ੍ਹਾਂ ਤੋਂ ਬਾਅਦ ਜਿੱਥੇ ਬਾਕੀ ਪਿੰਡਾਂ 'ਚ ਲੋਕ ਪਹੁੰਚ ਰਹੇ ਨੇ, ਸੇਵਾ ਕਰ ਰਹੇ ਨੇ, ਇੱਥੇ ਕੋਈ ਨਹੀਂ ਪਹੁੰਚਿਆ।
ਇੱਥੇ ਇਹੋ ਵੀ ਡੰਗਰਾਂ ਡੁੰਗਰਾਂ ਨੂੰ ਕਿਸੇ ਨੇ ਚਾਰਾ ਦਿੱਤਾ ਹੋਊਗਾ, ਹੋਰ ਕੁਝ ਨਹੀਂ ਦਿੱਤਾ, ਹੋਰ ਨਹੀਂ ਕੁਝ ਵੀ ਦਿੱਤਾ।
ਤਾਂ ਸਾਡੇ ਨਾਲ ਇਸ ਘਰ ਦੇ ਬਜ਼ੁਰਗ ਵੀ ਜਿਹੜੇ ਮੌਜੂਦ ਨੇ। ਤਾਂ ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਹਾਲਾਤ ਕਾਫੀ ਮਾੜੇ ਅਸੀਂ ਦੇਖੇ ਆ, ਘਰ ਜਿਹੜਾ ਬਿਲਕੁਲ ਹੀ ਇੱਕ ਕਮਰਾ ਢਹਿ ਗਿਆ, ਤਾਂ ਬਾਕੀ ਵੀ ਇਦਾਂ ਦੇ ਹਾਲਾਤ ਹੈਗੇ ਨੇ, ਤਾਂ ਕਿਵੇਂ ਗੁਜ਼ਾਰਾ ਕਰਦੇ?
ਗੁਜ਼ਾਰਾ ਬਹੁਤ ਮੁਸ਼ਕਿਲ ਹੈ ਜੀ, ਥੋੜਾ ਵੀ ਨਹੀਂ ਗਾ।
ਆਵੇ ਇਹਨਾਂ ਦੀ ਲੱਤ ਤੇ ਵੀ
ਮੇਰੀ ਲੱਤ ਵੀ ਉਹ ਮੇਰਾ ਸਰੀਆ ਪਿਆ ਇੱਥੋਂ ਜਿਹਾ, ਟੁੱਟ ਗਈ ਸੀ ਜਰਾ। ਤੇ ਮੇਥੋਂ ਹੁਣ ਕਮਾਈ ਨਹੀਂ ਬਾਹਰ ਹੁੰਦੀ ਜਾ ਕੇ। ਆਹ ਡੰਗਰ ਦੋ ਕੁ ਰੱਖੇ, ਇਹ ਵੀ ਬੜੇ ਔਖੇ ਸਾਂਭੇ ਜਾਂਦੇ ਨੇ। ਹਾਂ, ਤੇ ਬਾਕੀ ਝੋਨਾ ਜਿਹੜਾ ਉਹ ਸਾਰਾ ਮਾਰਿਆ ਗਿਆ, ਜਿਹੜਾ ਲਾਇਆ ਸੀ ਕਿੱਲਾ 2 ਕਿੱਲੇ, ਉਹ ਖਤਮ ਹੋ ਗਿਆ। ਹੁਣ ਆਸਰਾ ਕੋਈ ਨਹੀਂ ਗਾ ਪਿਆ।
ਕਦੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਨਾ ਜੀ, ਕੋਈ ਨਹੀਂ ਆਇਆ, ਕੋਈ ਮਦਦ ਨਹੀਂ ਸਮਝੇ। ਸਿਰਫ ਡੰਗਰਾਂ ਦਾ ਚਾਰਾ ਦੋ ਕੁ ਆ ਦੇ ਗਏ, ਚਾਰ ਚੂਰ ਜਿਹਾ, ਉਹ ਹੋਰ ਕੋਈ ਨਹੀਂ ਦਿੱਤਾ।
ਹੋਰ ਕੋਈ ਵੀ ਨਹੀਂ ਤੁਹਾਡੇ ਤੱਕ ਤਾਂ ਪੁੱਤ ਦੇ ਜਾਣ ਤੋਂ ਬਾਅਦ ਵੀ ਕਾਫੀ ਦਿੱਕਤ ਹੁੰਦੀ?
ਨਾ, ਕੋਈ ਨਹੀਂ ਪਹੁੰਚਿਆ। ਬਹੁਤ ਜ਼ਿਆਦਾ ਜੀ, ਤੁਹਾਨੂੰ ਪਤਾ ਵੀ ਆਸਰਾ ਉਹੀ ਸੀਗਾ। ਹਾਂ, ਤੇ ਮੈਨੂੰ ਇਹ 3 ਸਾਲ ਹੋ ਗਏ ਸੱਟ ਲੱਗੀ ਨੂੰ, ਮੈਥੋਂ ਬਾਹਰ ਕੁਝ ਨਹੀਂ ਹੁੰਦਾ।
ਜਿੱਦਣ ਪਾਣੀ ਆਇਆ ਸੀਗਾ, ਰਾਤ ਵੇਲੇ ਆਇਆ ਸੀਗਾ ਪਾਣੀ ਇਸ ਘਰ ਦੇ ਵਿੱਚ ਇੱਥੇ?
ਪਹਿਲਾਂ ਥੋੜਾ ਥੋੜਾ ਆਇਆ, ਮੁੜ ਕੇ ਫਿਰ ਰਾਤ ਆਇਆ, ਰਾਤ 12 ਵਜੇ।
ਅੱਛਾ, ਰਾਤ 12 ਵਜੇ ਬਹੁਤ ਪਾਣੀ ਆਇਆ।
ਬਹੁਤ ਪਾਣੀ ਆ ਗਿਆ, ਹਾਂ।
ਤੇ ਫਿਰ ਘਰ ਕਦੋਂ ਛੱਡਿਆ ਤੁਸੀਂ ਜਦੋਂ ਪਾਣੀ ਜ਼ਿਆਦਾ ਆਇਆ?
ਘਰ ਅਸੀਂ 12 ਵਜੇ ਛੱਡਿਆ ਇੱਥੋਂ। ਜਾਗਦੇ ਰਹੇ ਅਸੀਂ। ਫਿਰ ਸਟੇਸ਼ਨ ਨਿਕਲਣ ਦੀ ਕੀਤੀ ਵੀ ਚਲੋ ਨਿਕਲ ਜਾਈਏ ਪਿੰਡ। ਪਿੰਡ ਕੋ ਆਸਰਾ ਮਾੜਾ ਮੋਟਾ ਕਿਸੇ ਕੋ ਕਰਕੇ ਉੱਥੇ ਰਹੇ 20 ਦਿਨ। ਹਾਂ, ਸਮਾਨ ਜਿੰਨਾ ਕੋ ਮਾੜਾ ਮੋਟਾ ਨਿਕਲਿਆ, ਉਹ ਕੱਢਿਆ ਗਿਆ, ਬਾਕੀ ਕੁਝ ਨਹੀਂ ਨਿਕਲਿਆ ਸਰ, ਛੇਤੀ ਜੀ।
ਤੇ ਹੁਣ ਬਾਪੂ ਜੀ, ਤੁਸੀਂ ਇਹ ਟੁੱਟੇ ਕਮਰੇ ਦੇ ਵਿੱਚ ਹੀ ਸੌਂਦੇ ਹੋ?
ਆਹੋ ਜੀ, ਆਸਰਾ ਕਰਨਾ ਪੈਂਦਾ, ਜਾਂ ਇੱਥੇ ਸੌਈਏ ਜਾਂ ਲੱਗਦੇ ਨਾ ਮਾਰ। ਹਾਂ।
ਅਸੀਂ ਡਰਦੇ ਅੰਦਰ ਹੀ ਨਹੀਂ ਪਏ। ਅਸੀਂ ਵਾਹਿਗੁਰੂ ਅੰਦਰ ਨਹੀਂ ਪੈਂਦੇ। ਅਸੀਂ ਡਰਦੇ ਹਾਂ, ਸਾਡੀ ਛੱਤ ਨਾ ਡਿੱਗ ਪਏ। ਅਸੀਂ ਬਾਹਰੇ ਲੰਮੇ ਪੈਂਦੇ ਹਾਂ। ਸਾਡਾ ਕੋਈ ਆਸਰਾ ਨਹੀਂ। ਅਸੀਂ ਤੇ ਇਹੋ ਹੀ ਆਹਨੇ ਹਾਂ, ਜਿੰਨੀ ਹੋ ਸਕੇ ਸਾਡੀ ਗਰੀਬਾਂ ਦੀ ਮਦਦ ਕਰੋ ਜ਼ਰੂਰ।
ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਜ਼ਰੂਰ ਇਹ ਤਸਵੀਰਾਂ ਕੱਲੇ-ਕੱਲੇ ਕਮਰੇ ਦੀ ਜਾਂ ਜਿਹਦਾ ਲੈਂਟਰ ਡਿੱਗਾ ਹੈ, ਜਿਹੜਾ ਇੱਥੇ ਛੱਤ ਡਿੱਗੀ ਹੈ, ਤਾਂ ਇਸ ਦੀ ਵੀ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ, ਕਿਉਂਕਿ ਜਿਹੜੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ, ਕਿਉਂਕਿ ਜਿੱਥੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸਮਾਜ ਸੇਵੀ ਜਥੇਬੰਦੀਆਂ ਪਹੁੰਚੀਆਂ ਨੇ, ਲੀਡਰ ਸਾਹਿਬਾਨ ਪਹੁੰਚੇ ਨੇ, ਪ੍ਰਸ਼ਾਸਨ ਪਹੁੰਚਿਆ, ਉੱਥੇ ਹੀ ਇਸ ਘਰ ਦੇ ਵਿੱਚ ਵੀ ਪਹੁੰਚੋ, ਕਿਉਂਕਿ ਬਜ਼ੁਰਗ ਨੇ ਇੱਥੇ ਰਹਿੰਦੇ ਨੇ, ਇੱਕ ਬੱਚਾ ਛੋਟਾ, ਲੇਕਿਨ ਕਮਾਈ ਦਾ ਸਾਧਨ ਵੀ ਕਹਿ ਲਈਏ ਤਾਂ ਕੋਈ ਖਾਸਾ ਸਾਧਨ ਵੀ ਨਹੀਂ ਹੈਗਾ ਕਮਾਈ ਦਾ। ਤਾਂ ਇਹ ਹਾਲਾਤ ਤੁਹਾਡੇ ਨਾਲ ਜੋ ਆਪਾਂ ਸਾਂਝੇ ਕਰ ਰਹੇ ਜਗਬਾਣੀ ਟੀਵੀ ਦੇ ਉੱਤੇ, ਕਿਉਂਕਿ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਪਹਿਲੇ ਦਿਨ ਤੋਂ ਰਿਪੋਰਟ ਸਾਂਝੀ ਕਰ ਰਹੇ ਸੀ ਕਿ ਜਦੋਂ ਪਾਣੀ ਆਉਂਦਾ ਹੈ, ਤਾਂ ਜਦੋਂ ਪਾਣੀ ਜਾਣ ਤੋਂ ਬਾਅਦ ਅਸਲੀ ਸੇਵਾ, ਪਹਿਲੇ ਦਿਨ ਤੋਂ ਆਪਾਂ ਆਖ ਰਹੇ ਸੀ ਕਿ ਜਿਹੜੀ ਅਸਲੀ ਸੇਵਾ ਹੈ, ਉਹ ਜਿੱਦਣ ਪਾਣੀ ਗਿਆ ਉਦੋਂ ਸ਼ੁਰੂ ਹੋਊਗੀ। ਤਾਂ ਹੁਣ ਦੇਖ ਸਕਦੇ ਹੋ ਕਿ ਇਹ ਜਿਹੜੇ ਨੁਕਸਾਨ ਹੋਏ ਨੇ, ਇਹਨਾਂ ਦੀ ਭਰਪਾਈ ਕਰਨੀ ਜ਼ਰੂਰ ਚਾਹੀਦੀ ਆ, ਖਾਸ ਤੌਰ ਦੇ ਉੱਤੇ ਮਾੜੇ ਬੰਦੇ ਦੀ, ਕਿਉਂਕਿ ਚੰਗਿਆਂ ਵੱਲ ਤਾਂ ਕਈ ਜਾਂਦੇ ਨੇ, ਲੇਕਿਨ ਮਾੜੇ ਵੱਲ ਬਹੁਤ ਘੱਟ ਲੋਕ ਜਿਹੜੇ ਆਉਂਦੇ ਨੇ। ਤਾਂ ਆਪਾਂ ਆਸ ਕਰਦੇ ਹਾਂ ਕਿ ਇਹ ਵੀਡੀਓ ਵੇਖ ਕੇ ਜ਼ਰੂਰ ਜਿਹੜੇ ਵੀਰ ਇਹ ਵੀਡੀਓ ਦੇਖ ਰਹੇ ਨੇ, ਇਸ ਘਰ ਦੇ ਵਿੱਚ ਜ਼ਰੂਰ ਪਹੁੰਚੋ। ਅਜਨਾਲੇ ਨੇੜੇ ਇਹ ਘਰ ਆ, ਤਾਂ ਇੱਥੇ ਪਹੁੰਚ ਕੇ ਇਸ ਘਰ ਦੀ ਜਿਹੜੀ ਆ ਮਦਦ ਜ਼ਰੂਰ ਕਰਿਓ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਿਕ, ਜਗਬਾਣੀ ਟੀਵੀ, ajnala.